ਜਿਹੜਾ ਅੱਜ ਦਾ ਏਡਾ ਵਧੀਆ ਸਮਾਗਮ ਰੱਖਿਆ ਗਿਆ, ਇਹਦਾ ਪਿੱਛੇ ਮੋਟਿਵ ਕੀ ਹੈ?
ਸਾਡਾ ਮੋਟਿਵ ਹੈਗਾ ਜੀ, ਪਹਿਲਾਂ ਤਾਂ ਇੱਕ ਐਜੂਕੇਸ਼ਨ ਤੇ ਅਵੇਅਰਨੈਸ ਕ੍ਰੀਏਟ ਕਰਨੀ, ਆਪਣੀ ਕਮਿਊਨਿਟੀ ਨੂੰ ਇਕੱਠੇ ਲੈ ਕੇ ਆਉਣਾ ਤੇ ਆਪਣੇ ਜਿਹੜੇ ਯੰਗ ਬੱਚੇ ਹੈਗੇ ਆ, ਜਿਹੜੇ ਸਕੂਲ ਤੇ ਕਾਲਜਿਸ 'ਚ ਹੈਗੇ ਆ, ਉਹਨਾਂ ਨੂੰ ਐਮਪਾਵਰ ਕਰਨਾ, ਉਹਨਾਂ ਨੂੰ ਦੱਸਣਾ ਕਿ ਅਸੀਂ ਤੁਹਾਡੀ ਸਪੋਰਟ ਕਰਦੇ ਹੈਗੇ ਆ, ਉਹਨਾਂ ਨੂੰ ਸਟੇਜ ਤੇ ਲੈ ਕੇ ਆਉਣਾ। ਮੈਨੂੰ ਬੜਾ ਅੱਛਾ ਲੱਗਿਆ ਐਕਚੁਅਲੀ। ਮੈਨੂੰ ਐ ਲੱਗਦਾ ਹੈ ਕਿ ਇਹ ਪ੍ਰੋਗਰਾਮ ਸਫਲ ਹੈਗਾ ਜੀ। ਸਾਡੀ ਕਮਿਊਨਿਟੀ ਦੇ ਬੰਦੇ ਆਏ ਹੈਗੇ ਆ, ਡਿਫਰੈਂਟ ਪਾਰਟਸ ਤੋਂ ਆਏ ਹੈਗੇ ਆ, ਸਿਰਫ ਰੋਜ਼ਵਿਲ ਰੌਕਲਿਨ ਤੋਂ ਨਹੀਂ ਆਏ, ਸੈਕਰਾਮੈਂਟੋ ਤੋਂ ਆਏ ਹੈਗੇ ਆ, ਯੂਬਾ ਸਿਟੀ ਤੋਂ ਆਏ ਹੈਗੇ ਆ, ਕਈ ਸਿਟੀਜ਼ ਤੋਂ ਆਏ ਹੈਗੇ ਆ। ਉਹ ਨੰਬਰ ਇੱਕ। ਨੰਬਰ ਦੋ ਹੈਗਾ ਕਿ ਜਿੰਨਾ ਜਿਹੜੇ ਲੀਡਰਸ ਹੈਗੇ ਉਹ ਬੜੇ ਇੰਟਰਸਟਿਡ ਹੈਗੇ ਆ, ਜਿਵੇਂ ਕੈਵਿਨ ਮਕਾਰਟੀ ਆਏ ਹੈਗੇ ਆ, ਫਿਰ ਜਿਹੜੇ ਹੈਗੇ ਆ ਕਾਉਂਸਲਮੈਨ ਵੀ ਆਏ ਹੋਏ ਹੈਗੇ ਆ, ਤੇ ਉਹ ਚਾਹੁੰਦੇ ਹੈਗੇ ਵੀ ਸਾਨੂੰ ਪਤਾ ਲੱਗੇ, ਅਸੀਂ ਇਸ ਕੌਮ ਨਾਲ ਜੁੜੀਏ।
ਚੌਦਾਂ ਸੌ ਉਣਹੱਤਰ ਤੋਂ ਲੈ ਕੇ ਅੱਜ ਵੀਹ ਸੌ ਚੌਵੀ ਤੱਕ ਪੰਜ ਸੌ ਪਚਵੰਜਾ ਸਾਲ ਦਾ ਇਤਿਹਾਸ ਇਹਨਾਂ ਨੇ ਤੀਹ ਮਿੰਟ ਦੇ ਵਿੱਚ ਪ੍ਰੈਜੈਂਟੇਸ਼ਨ ਰਾਹੀਂ ਸੁਣਾਇਆ।
ਜਿਹੜੇ ਤੀਹ ਮਿੰਟ ਨੇ, ਉਹ ਦੇਖੋ ਜੀ, ਜਿਹੜੀਆਂ ਸਾਡੀਆਂ ਕੋਰ ਵੈਲਿਊਜ਼ ਨੇ ਮੈਂ ਤਾਂ ਇਹ ਕਹਿੰਦਾ ਵੀ ਜਿਹੜੀ ਸਿੱਖੀ ਆ, ਉਹਦੇ ਦੋ ਮਕਸਦ ਨੇ।
ਜੀ, ਜੀ।
ਇੱਕ ਤਾਂ ਆਪਣੇ ਆਪ ਨੂੰ ਵਧੀਆ ਇਨਸਾਨ ਬਣਾਉਣਾ, ਇੱਕ ਆਲੇ ਦੁਆਲੇ ਦੇ ਸਮਾਜ ਨੂੰ ਵਧੀਆ ਇਨਸਾਨ ਬਣਾਉਣਾ।
ਜੀ।
ਤੇ ਗੁਰੂਆਂ ਦਾ ਇਹ ਸੁਨੇਹਾ ਸੀਗਾ, ਜਿਹੜੀ ਧਰਤੀ ਤੇ ਅਸੀਂ ਪੈਦਾ ਹੋਏ ਸੀ, ਉੱਥੋਂ ਸਾਨੂੰ ਨਿਕਲਣ ਲਈ ਮਜਬੂਰ ਕਰ ਦਿੱਤਾ ਗਿਆ ਉੱਥੇ ਦੇ ਹਾਲਾਤਾਂ ਨੇ।
ਜੀ।
ਹੁਣ ਅਸੀਂ ਇੱਥੇ ਆ ਕੇ ਆਪਣਾ ਘਰ ਬਣਾਇਆ। ਜੇ ਇੱਥੇ ਵੀ ਨਹੀਂ ਅਸੀਂ ਪੀਸ ਨਾਲ ਰਹਿ ਸਕਦੇ, ਕਿੱਥੇ ਜਾਵਾਂਗੇ? ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਜੋ ਸਾਡਾ ਮੈਸੇਜ ਆ ਸਰਬੱਤ ਦੇ ਭਲੇ ਦਾ, ਸਾਂਝੀਵਾਲਤਾ ਦਾ, ਉਹ ਸਾਰਿਆਂ ਨੂੰ ਦੱਸੀਏ।
ਤੇ ਇਹ ਦੱਸੋ ਵੀ ਤੁਹਾਡੇ ਮਨ ਦੇ ਵਿੱਚ ਆਈਡੀਆ ਕਿਵੇਂ ਆਇਆ ਵੀ ਇਹ ਸਾਰੇ ਕੁਛ ਵਰਤਾਰੇ ਨੂੰ ਪ੍ਰੈਜੈਂਟੇਸ਼ਨ ਰਾਹੀਂ ਦੱਸਿਆ ਜਾਵੇ?
ਜਦੋਂ ਤੁਸੀਂ ਪਿਆਰ ਤੇ ਸੱਚ ਦੀ ਗੱਲ ਕਰਦੇ ਹੋ, ਲੋਕ ਤੁਹਾਡੀ ਗੱਲ ਸੁਣਦੇ ਨੇ। ਤੇ ਅਮਰੀਕਨ ਲੋਕਾਂ ਦੀ ਇਹ ਸਿਫਤ ਆ ਵੀ ਜੇ ਉਹਨਾਂ ਨੂੰ ਗੱਲ ਸਹੀ ਤਰੀਕੇ ਨਾਲ ਦੱਸੀ ਜਾਵੇ। ਸੋ ਜੋ ਗੁਰੂਆਂ ਦਾ ਮੈਸੇਜ ਆ, ਉਹ ਮੈਂ ਕਹਾਂਗਾ ਵੀ ਸਰਬ ਸਾਂਝੀਵਾਲਤਾ ਦਾ, ਸਾਰੀ ਮਾਨਵਤਾ ਲਈ ਆ। ਤਾਂ ਉਹ ਉਹਨਾਂ ਨੂੰ ਜਦੋਂ ਇਹ ਗੱਲ ਪਤਾ ਲੱਗਦੀ, ਉਹ ਸਾਡੇ ਨਾਲ ਪਿਆਰ ਕਰਨ ਲੱਗ ਜਾਂਦੇ ਨੇ। ਬਹੁਤ ਪੰਜਾਬੀ ਜਿਹੜੇ ਸਿੱਖ ਬੰਦੇ ਸੀ, ਉਹਨਾਂ ਨੇ ਮੈਕਸੀਕਨ ਲੇਡੀਜ਼ ਨਾਲ ਵਿਆਹ ਕਰਾਏ, ਕਿਉਂਕਿ ਜਿਹੜਾ ਕੈਲੀਫੋਰਨੀਆ ਸੀ, ਇਹ ਮੈਕਸੀਕੋ ਦਾ ਹਿੱਸਾ ਸੀ ਅਠਾਰਾਂ ਸੌ ਪੰਜਾਹ ਥਾਈਂ। ਸੋ ਇੱਥੇ ਆਲਰੇਡੀ ਮੈਕਸੀਕਨ ਰਹਿੰਦੇ ਸੀ, ਉਹਨਾਂ ਨੇ ਕਿਸੇ ਨੇ ਪਰਵਾਹ ਨਹੀਂ ਕੀਤੀ। ਗੋਰੇ ਨਾਲ ਵਿਆਹ ਨਹੀਂ ਸੀ ਕਰਾ ਸਕਦੇ, ਗੋਰੇ ਗੋਰੀਆਂ ਨਾਲ। ਉਹ ਜਿਹੜਾ ਜਿਹੜੇ ਜਿਹੜੀ ਤੁਸੀਂ ਦੂਜੀ ਗੱਲ ਕਰ ਰਹੇ ਹੋ, ਦਲੀਪ ਸਿੰਘ ਸਾਂਢ ਸੀ, ਜਿਨ੍ਹਾਂ ਨੇ ਚੈਕੋਸਲੋਵਾਕੀਅਨ ਗੋਰੀ ਕੁੜੀ ਨਾਲ ਵਿਆਹ ਕਰਾਇਆ ਸੀ, ਪਰ ਉਹਨਾਂ ਨੂੰ ਸਿਟੀਜ਼ਨਸ਼ਿਪ ਨਹੀਂ ਮਿਲੀ ਇਸ ਕਰਕੇ। ਪਰ ਆਪਣੇ ਜਿਹੜੇ ਬਜ਼ੁਰਗ ਆ, ਉਹਨਾਂ ਦੀ ਇੰਨੀ ਘਾਲਣਾ ਘਾਲੀ ਹੋਈ ਆ, ਜਿਹੜੀ ਕਿ ਸਾਡੀ ਜਿਹੜੀ ਨਵੀਂ ਪੁਸ਼ਤਾ ਨੂੰ ਪਤਾ ਹੀ ਨਹੀਂ। ਉਹ ਸੋਚਦੇ ਆ ਵੀ ਅਮਰੀਕਾ ਆ ਗਏ, ਸੌਖਾ ਹੀ ਆ ਗਏ।
ਦੋ ਤਿੰਨ ਕੁ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਉਹ ਪਹਿਲੇ ਪਹਿਲੇ ਤੁਸੀਂ ਦੱਸੇ, ਪਹਿਲਾ ਸਿੱਖ ਇਹ ਪ੍ਰਾਪਤੀ, ਪਹਿਲਾ ਸਿੱਖ ਅਮਰੀਕਨ ਕੌਣ ਬਣਿਆ ਜਿਹਨੇ ਸਿਟੀਜ਼ਨਸ਼ਿਪ ਲਈ ਕਿੰਨਾ ਕੁ ਸੰਘਰਸ਼ ਕੀਤਾ, ਪਹਿਲਾ ਜੱਜ ਕੌਣ ਬਣਿਆ, ਦੋ ਤਿੰਨ ਕੁ ਦੱਸੋਗੇ?
ਤਾਂ ਫਿਰ ਆਪਣਾ ਇੱਕ ਬੰਦਾ ਭਗਤ ਸਿੰਘ ਥਿੰਦ ਉਹਨੇ, ਜਿਹਨੇ ਕਿ ਵਰਲਡ ਵਾਰ, ਪਹਿਲੀ ਵਰਲਡ ਮਹਾਜੰਗ ਜੰਗ ਜਿਹੜੀ ਵਰਲਡ ਵਾਰ ਵਨ ਦੇ ਵਿੱਚ ਫੌਜ ਵਿੱਚ ਕੰਮ ਕੀਤਾ ਸੀ।
ਜੀ
ਉਦੋਂ ਇੱਕ ਕਾਨੂੰਨ ਸੀ ਵੀ ਜੇ ਕਿਸੇ ਨੇ ਫੌਜ 'ਚ ਕੰਮ ਕੀਤਾ, ਉਹਨੂੰ ਸਿਟੀਜ਼ਨ ਬਣਨ ਦਾ ਹੱਕ ਦੇ ਦਿੰਦੇ ਸੀ।
ਜੀ
ਪਰ ਕੀ ਹੋਇਆ ਵੀ ਉਹਨੇ ਜਦੋਂ ਟਰਾਈ ਕੀਤੀ, ਉਹ ਨਹੀਂ ਬਣਿਆ। ਉਹ all the way up to Supreme Court ਗਿਆ।
ਜੀ
ਉੱਨੀ ਸੌ ਤੇਈ 'ਚ ਉਹਨੇ ਕੇਸ ਲੜਿਆ ਵੀ ਮੈਂ ਜਿਹੜੇ ਮੋਸਟਲੀ ਪੰਜਾਬੀ ਨੇ ਜਾਂ ਨਾਰਥ ਇੰਡੀਅਨ ਲੋਕ ਨੇ, ਉਹ ਕਕੇਸ਼ੀਅਨ ਹੈ ਨਸਲ ਸਾਡੀ। ਉਹ ਯੂ ਐਸ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਵੀ ਤੂੰ ਕਕੇਸ਼ੀਅਨ ਤਾਂ ਹੈਗਾ, ਪਰ ਜਿਹੜੀ ਆਮ ਲੋਕਾਂ ਦੀ ਸਮਝ ਮੁਤਾਬਕ ਤੂੰ ਗੋਰਾ ਨਹੀਂ ਆ। ਸੋ ਅਸੀਂ ਸਿਟੀਜ਼ਨਸ਼ਿਪ ਡਿਨਾਈ ਕਰਤੀ।
ਅਮਰੀਕਨ ਹੈਰੀਟੇਜ ਸੁਸਾਇਟੀ ਦੇ ਜੋ ਮੇਨ ਕਰਤਾ ਧਰਤਾ ਨੇ ਡਾਕਟਰ ਹਰਕੀਤ ਸਿੰਘ ਜੀ ਸੱਗੂ ਸਾਡੇ ਨਾਲ ਨੇ। ਆਪਾਂ ਪੁੱਛਦੇ ਹਾਂ ਵੀ ਜਿਹੜਾ ਅੱਜ ਦਾ ਏਡਾ ਵਧੀਆ ਸਮਾਗਮ ਰੱਖਿਆ ਗਿਆ, ਇਹਦਾ ਪਿੱਛੇ ਮੋਟਿਵ ਕੀ ਹੈ?
ਸਾਡਾ ਮੋਟਿਵ ਹੈਗਾ ਜੀ, ਪਹਿਲਾਂ ਤਾਂ ਇੱਕ ਐਜੂਕੇਸ਼ਨ ਤੇ ਅਵੇਅਰਨੈਸ ਕ੍ਰੀਏਟ ਕਰਨੀ, ਆਪਣੀ ਕਮਿਊਨਿਟੀ ਨੂੰ ਇਕੱਠੇ ਲੈ ਕੇ ਆਉਣਾ, ਤੇ ਦੂਸਰਾ ਹੈਗਾ ਕਿ ਆਪਣੀ ਅੰਡਰਸਟੈਂਡਿੰਗ ਡਿਫਰੈਂਟ ਕਮਿਊਨਿਟੀਜ਼ ਅਸੀਂ ਪ੍ਰੋਵਾਈਡ ਕਰਨੀ, ਤੇ ਆਪਣੇ ਜਿਹੜੇ ਯੰਗ ਬੱਚੇ ਹੈਗੇ ਆ, ਜਿਹੜੇ ਸਕੂਲ ਤੇ ਕਾਲਜਿਸ 'ਚ ਹੈਗੇ ਆ, ਉਹਨਾਂ ਨੂੰ ਐਮਪਾਵਰ ਕਰਨਾ, ਉਹਨਾਂ ਨੂੰ ਦੱਸਣਾ ਕਿ ਅਸੀਂ ਤੁਹਾਡੀ ਸਪੋਰਟ ਕਰਦੇ ਹੈਗੇ ਆ, ਉਹਨਾਂ ਨੂੰ ਸਟੇਜ 'ਤੇ ਲੈ ਕੇ ਆਉਣਾ ਤੇ ਉਹਨਾਂ ਨੂੰ ਇਹ ਵੀ ਦੱਸਣਾ ਕਿ advocacy is gonna be a big thing। ਸਾਰਿਆਂ ਦੀ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਿਟੀ ਹੈ, ਇੱਕ ਇੱਕ ਜਾਣੇ ਦੀ ਰਿਸਪੌਂਸਿਬਿਲਿਟੀ ਹੈਗੀ ਕਿ ਆਪਣੀ ਕੌਮ ਲਈ, ਆਪਣੀ ਜਿਹੜੀ ਕਮਿਊਨਿਟੀ ਲਈ ਅਸੀਂ ਟਾਈਮ ਕੱਢੀਏ, ਅਸੀਂ ਐਫਰਟ ਕਰੀਏ ਜਿੰਨੀ ਹੋ ਸਕਦੀ ਹੈਗੀ ਹੈ, ਤੇ ਅਸੀਂ ਉਸ 'ਚ ਪਾਰਟੀਸਪੇਟ ਕਰੀਏ ਤਾਂ ਕਿ ਸਾਡੀ ਕਮਿਊਨਿਟੀ ਗਰੋ ਕਰੇ ਤੇ ਅੱਗੇ ਫਲਰਿਸ਼ ਹੋਏ।
ਤੁਹਾਡੇ ਮਾਈਂਡ 'ਚ ਇਹ ਕਨਸੈਪਟ ਆਇਆ ਕਿਵੇਂ ਵੀ ਸਾਨੂੰ ਇਹ ਕੰਮ ਕਰਨਾ ਬਹੁਤ ਜ਼ਰੂਰੀ ਹੈ?
ਦੇਖੋ ਜੀ, ਮੈਂ ਜਿਵੇਂ ਪ੍ਰੈਜੈਂਟੇਸ਼ਨ ਦਿੱਤੀ ਸੀਗੀ ਕਿ ਕਈ ਚੈਲੰਜਸ ਹੈਗੇ ਆ, ਤੇ ਇੱਕ ਫੈਮਿਲੀ 'ਚ ਵੀ ਜਿਹੜੇ ਹੈਗੇ ਕਈ ਚੈਲੰਜਸ ਹੋ ਸਕਦੇ ਹੈਗੇ ਆ ਤੇ ਪ੍ਰੋਬਲਮਸ ਹੈਗੀਆਂ, ਤੇ ਪ੍ਰੋਬਲਮਸ ਨੂੰ ਅਸ ਹਰ ਫੈਮਿਲੀ ਮੈਂਬਰ ਆਪਦੇ ਢੰਗ ਨਾਲ ਦੇਖਦਾ ਹੈਗਾ।
ਜੀ ਬਿਲਕੁਲ ਜੀ।
ਤੇ ਮੈਨੂੰ ਇਹ ਸੀਗਾ ਕਿ ਇੱਕ ਸਾਂਝਾ ਸਟੇਜ ਹੋਏ, ਇੱਕ ਸਾਂਝਾ ਇਵੈਂਟ ਹੋਏ, ਜਿੱਥੇ ਅਸੀਂ ਆਪਣੇ ਜਿਹੜੇ ਹੈਗੇ view points, different view points ਅਸੀਂ ਪੇਸ਼ ਕਰ ਸਕੀਏ, ਤਾਂ ਕਿ ਅਸੀਂ ਉਹ ਪ੍ਰੋਬਲਮਸ ਨੂੰ ਬੈਠ ਕੇ ਅਸੀਂ ਡਿਸਕਸ ਕਰ ਕਰ ਸਕੀਏ। ਉਹਦੇ ਨਾਲ ਜਿਹੜਾ ਹੈਗਾ ਅਸੀਂ ਸੋਲੂਸ਼ਨ ਵੀ ਫਾਈਂਡ ਕਰ ਸਕਦੇ ਹੈਗੇ ਹਾਂ।
ਕਿੰਨੇ ਕੁ ਸਫਲਤਾ ਤੁਸੀਂ ਮਹਿਸੂਸ ਕਰਦੇ ਹੋ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ?
ਮੈਨੂੰ ਬੜਾ ਅੱਛਾ ਲੱਗਿਆ ਐਕਚੁਅਲੀ। ਮੈਨੂੰ ਐ ਲੱਗਦਾ ਹੈ ਕਿ ਇਹ ਪ੍ਰੋਗਰਾਮ ਸਫਲ ਹੈਗਾ ਜੀ।
ਜੀ।
ਸਾਡੀ ਕਮਿਊਨਿਟੀ ਦੇ ਬੰਦੇ ਆਏ ਹੈਗੇ ਆ, ਡਿਫਰੈਂਟ ਪਾਰਟਸ ਤੋਂ ਆਏ ਹੈਗੇ ਆ, ਸਿਰਫ ਰੋਜ਼ਵਿਲ ਰੌਕਲਿਨ ਤੋਂ ਨਹੀਂ ਆਏ, ਸੈਕਰਾਮੈਂਟੋ ਤੋਂ ਆਏ ਹੈਗੇ ਆ, ਯੂਬਾ ਸਿਟੀ ਤੋਂ ਆਏ ਹੈਗੇ ਆ, ਕਈ ਸਿਟੀਜ਼ ਤੋਂ ਆਏ ਹੈਗੇ ਆ। ਉਹ ਨੰਬਰ ਵਨ। ਨੰਬਰ ਟੂ ਹੈਗਾ ਕਿ ਜਿੰਨਾ ਜਿਹੜੇ ਲੀਡਰਸ ਹੈਗੇ ਉਹ ਬੜੇ ਇੰਟਰਸਟਿਡ ਹੈਗੇ ਆ, ਜਿਵੇਂ ਕੈਵਿਨ ਮਕਾਰਟੀ ਆਏ ਹੈਗੇ ਆ, ਫਿਰ ਜਿਹੜੇ ਹੈਗੇ ਆ ਕਾਉਂਸਲਮੈਨ ਵੀ ਆਏ ਹੋਏ ਹੈਗੇ ਆ, ਤੇ ਉਹ ਚਾਹੁੰਦੇ ਹੈਗੇ ਵੀ ਸਾਨੂੰ ਪਤਾ ਲੱਗੇ, ਅਸੀਂ ਇਸ ਕੌਮ ਨਾਲ ਜੁੜੀਏ। ਤੇ ਨੰਬਰ ਥ੍ਰੀ, ਜਿਹੜੇ ਹੈਗੇ ਆ ਆਪਣੇ ਯੂ ਸੀ ਡੇਵਿਸ ਦੇ ਐਜੂਕੇਸ਼ਨਲ ਜਿਹੜੇ ਅਦਾਰੇ ਹੈਗੇ ਆ, ਇੰਸਟੀਟਿਊਸ਼ਨਸ ਹੈਗੇ ਆ, ਉਹ ਆਪਦਾ ਪਾਰਟੀਸਪੇਟ ਕਰ ਰਹੇ ਹੈਗੇ, ਉਹ ਦੱਸ ਰਹੇ ਹੈਗੇ ਅਸੀਂ ਕਿਹੜੇ ਕੰਮ ਕਰ ਰਹੇ ਹੈਗੇ ਤੇ ਤੁਸੀਂ ਸਾਡਾ ਕਿਵੇਂ ਸਹਿਯੋਗ ਕਰ ਸਕਦੇ ਹੋ।
ਪ੍ਰੋਗਰਾਮ ਜਿਹੜੀ ਇਹਦੀ ਕੰਟੀਨਿਊਟੀ ਹੈਗੀ ਆ, ਉਹ ਬਣੀ ਰਹੂਗੀ ਵੀ ਤੁਸੀਂ ਹਰ ਸਾਲ ਅਜਿਹੇ ਪ੍ਰੋਗਰਾਮ ਅਲੱਗ-ਅਲੱਗ ਜਗ੍ਹਾ ਦੇ ਉੱਤੇ ਕਰਦੇ ਰਹੋਗੇ?
ਜੇ ਵਾਹਿਗੁਰੂ ਦੀ ਮਿਹਰ ਹੋਏ ਤਾਂ ਅਸੀਂ ਸਾਲ 'ਚ ਕਈ ਵਾਰੀ ਕਰਾਂਗੇ।
ਉਹ ਬਹੁਤ ਧੰਨਵਾਦ,
ਇਹਦੀ ਕੰਟੀਨਿਊਟੀ ਅਸੀਂ ਕਰਦੇ ਰਹਾਂਗੇ। ਜਿੰਨੀ ਸਾਡੇ ਤੋਂ ਐਫਰਟ ਹੁੰਦੀ ਹੈਗੀ ਹੈ, ਕਮਿਊਨਿਟੀ ਦੀ ਸਪੋਰਟ ਹੁੰਦੀ ਹੈਗੀ ਹੈ, ਅਸੀਂ ਬਿਲਕੁਲ ਸੋਚ ਰਹੇ ਹੈਗੇ ਕਿ ਸਾਲ 'ਚ ਇੱਕ ਨਹੀਂ, ਮੇਬੀ ਮੋਰ ਟਾਈਮ ਅਸੀਂ ਕਰੀਏ।
ਬਹੁਤ ਧੰਨਵਾਦ ਜੀ। ਤੁਹਾਨੂੰ ਵਧਾਈਆਂ, ਤੁਸੀਂ ਇਸ ਵਧੀਆ ਪ੍ਰੋਗਰਾਮ ਦੇ ਲਈ ਜਿਹੜਾ ਆਰਗੇਨਾਈਜ਼ ਕੀਤਾ।
Thank you so much. ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ Virasat U S A, ਮੈਂ ਹਰਪਾਲ ਸਿੰਘ ਸੁਨਾਮ। ਅੱਜ ਪੰਜਾਬੀ ਅਮਰੀਕਨ ਹੈਰੀਟੇਜ ਸੁਸਾਇਟੀ ਵੱਲੋਂ ਇੱਕ ਖਾਸ ਸਮਾਗਮ ਰੱਖਿਆ ਗਿਆ। ਉਹ ਸਮਾਗਮ ਦੇ ਮੁੱਖ ਮਹਿਮਾਨ ਅਸੀਂ ਕਹੀਏ ਡਾਕਟਰ ਜਸਵੀਰ ਸਿੰਘ ਜੀ ਕੰਗ। ਚੌਦਾਂ ਸੌ ਉਣਹੱਤਰ ਤੋਂ ਲੈ ਕੇ ਅੱਜ ਵੀਹ ਸੌ ਚੌਵੀ ਤੱਕ ਪੰਜ ਸੌ ਪਚਵੰਜਾ ਸਾਲ ਦਾ ਇਤਿਹਾਸ ਇਹਨਾਂ ਨੇ ਤੀਹ ਮਿੰਟ ਦੇ ਵਿੱਚ ਪ੍ਰੈਜੈਂਟੇਸ਼ਨ ਰਾਹੀਂ ਸੁਣਾਇਆ। ਤੇ ਆਪਾਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਪਚਵੰ ਪੰਜ ਸੌ ਪਚਵੰਜਾ ਸਾਲ ਦਾ ਇਤਿਹਾਸ ਤੀਹ ਮਿੰਟ 'ਚ ਕਿਵੇਂ ਸੁਣਾ ਦਿੱਤਾ, ਇਹ ਦੱਸੋ ਪਹਿਲੇ ਜੀ।
ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ। ਮੈਂ ਮੁੱਖ ਮਹਿਮਾਨ ਨਹੀਂ ਹਾਂ, ਮੈਂ ਇੱਕ ਵਨ ਆਫ the ਸੇਵਾਦਾਰ। ਤੇ ਇਹ ਜਿਹੜੀ ਪੰਜਾਬੀ ਅਮਰੀਕਨ ਹੈਰੀਟੇਜ ਸੁਸਾਇਟੀ ਹੈ ਸੈਕਰਾਮੈਂਟੋ ਨਵੀਂ, ਇਹਨਾਂ ਨੇ ਪਹਿਲਾ ਪ੍ਰੋਗਰਾਮ ਕਰਾ ਰਹੇ ਨੇ। ਜਿਹੜੇ ਤੀਹ ਮਿੰਟ ਨੇ ਉਹ ਦੇਖੋ ਜੀ, ਜਿਹੜੀਆਂ ਸਾਡੀਆਂ ਕੋਰ ਵੈਲਿਊਜ਼ ਨੇ।
ਜੀ।
ਮੈਂ ਤਾਂ ਇਹ ਕਹਿੰਦਾ ਵੀ ਜਿਹੜੀ ਸਿੱਖੀ ਆ ਉਹਦੇ ਦੋ ਮਕਸਦ ਨੇ।
ਜੀ।
ਇੱਕ ਤਾਂ ਆਪਣੇ ਆਪ ਨੂੰ ਵਧੀਆ ਇਨਸਾਨ ਬਣਾਉਣਾ, ਇੱਕ ਆਲੇ ਦੁਆਲੇ ਦੇ ਸਮਾਜ ਨੂੰ ਵਧੀਆ ਇਨਸਾਨ ਬਣਾਉਣਾ।
ਜੀ।
ਤੇ ਗੁਰੂਆਂ ਦਾ ਇਹ ਸੁਨੇਹਾ ਸੀਗਾ, ਜਿਹੜੀ ਧਰਤੀ 'ਤੇ ਅਸੀਂ ਪੈਦਾ ਹੋਏ ਸੀ ਉੱਥੋਂ ਸਾਨੂੰ ਨਿਕਲਣ ਲਈ ਮਜਬੂਰ ਕਰ ਦਿੱਤਾ ਗਿਆ ਉੱਥੇ ਦੇ ਹਾਲਾਤਾਂ ਨੇ।
ਜੀ।
ਹੁਣ ਅਸੀਂ ਇੱਥੇ ਆ ਕੇ ਆਪਣਾ ਘਰ ਬਣਾਇਆ, ਜੇ ਇੱਥੇ ਵੀ ਨਹੀਂ ਅਸੀਂ ਪੀਸ ਨਾਲ ਰਹਿ ਸਕਦੇ ਕਿੱਥੇ ਜਾਵਾਂਗੇ? ਸੋ ਸਾਡਾ ਫਰਜ਼ ਬਣਦਾ ਵੀ ਅਸੀਂ ਜੋ ਸਾਡਾ ਮੈਸੇਜ ਆ ਸਰਬੱਤ ਦੇ ਭਲੇ ਦਾ, ਸਾਂਝੀਵਾਲਤਾ ਦਾ, ਉਹ ਸਾਰਿਆਂ ਨੂੰ ਦੱਸੀਏ। ਤੇ ਦੂਜੀਆਂ ਕਮਿ- ਜਿਹੜੇ ਇਨਸਾਨੀਅਤ ਆ ਉਹ ਸਾਰਿਆਂ 'ਚ ਵੱਸਦੀ ਆ। ਜਦੋਂ ਤੁਸੀਂ ਪਿਆਰ ਤੇ ਸੱਚ ਦੀ ਗੱਲ ਕਰਦੇ ਹੋ, ਲੋਕ ਤੁਹਾਡੀ ਗੱਲ ਸੁਣਦੇ ਨੇ। ਤੇ ਅਮਰੀਕਨ ਲੋਕਾਂ ਦੀ ਇਹ ਸਿਫਤ ਆ ਵੀ ਜੇ ਉਹਨਾਂ ਨੂੰ ਗੱਲ ਸਹੀ ਤਰੀਕੇ ਨਾਲ ਦੱਸੀ ਜਾਵੇ। ਸੋ ਜੋ ਗੁਰੂਆਂ ਦਾ ਮੈਸੇਜ ਆ ਉਹ ਸ- ਮੈਂ ਕਹਾਂਗਾ ਵੀ ਸਰਬ ਸਾਂਝੀਵਾਲਤਾ ਦਾ, ਸਾਰੀ ਮਾਨਵਤਾ ਲਈ ਆ। ਤੋ ਇਹ ਉਹਨਾਂ ਨੂੰ ਜਦੋਂ ਇਹ ਗੱਲ ਪਤਾ ਲੱਗਦੀ, ਉਹ ਸਾਡੇ ਨਾਲ ਪਿਆਰ ਕਰਨ ਲੱਗ ਜਾਂਦੇ ਨੇ।
ਤੇ ਇਹ ਦੱਸੋ ਵੀ ਤੁਹਾਡੇ ਮਨ ਦੇ ਵਿੱਚ ਆਈਡੀਆ ਕਿਵੇਂ ਆਇਆ ਵੀ ਇਹ ਸਾਰੇ ਕੁਛ ਵਰਤਾਰੇ ਨੂੰ ਪ੍ਰੈਜੈਂਟੇਸ਼ਨ ਰਾਹੀਂ ਦੱਸਿਆ ਜਾਵੇ?
ਉਹ ਇੱਦਾਂ ਜੀ, ਮੈਂ ਬਹੁਤ ਰਿਸਰਚ ਕੀਤੀ ਵੀ ਸਾਡੇ ਲੋਕ ਅਮਰੀਕਾ 'ਚ ਆਏ ਕਿਉਂ।
ਜੀ।
ਦੇਖੋ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਡਾ ਜੋ ਸਿੱਖਾਂ ਦਾ ਜਾਂ ਖਾਲਸਾ ਅੰਪਾਇਰ ਸੀ ਜਾਂ ਸਰਕਾਰੇ ਖਾਲਸਾ ਸੀ, ਸਾਂਝੀਵਾਲਤਾ ਦੀ ਸੀ, ਉਹ ਵੀ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਸੀ।
ਜੀ।
ਉਦੋਂ ਸਾਡਾ ਦੁਨੀਆ ਦੀ ਸਭ ਤੋਂ ਵੱਡੀ ਸੁਪਰ ਪਾਵਰ ਨਾਲ ਸਾਡੀ ਟੱਕਰ ਹੋਈ, ਕਿਉਂਕਿ ਬਰਤਾਨੀਆ ਸੀਗਾ।
ਜੀ।
ਉਦੋਂ ਈਸਟ ਇੰਡੀਆ ਕੰਪਨੀ ਆਏ, ਉਹ ਜੋ ਵੀ ਹੋਇਆ ਲੰਮੀ ਅਸੀਂ ਉਹ ਜੰਗ, ਦੋ ਜੰਗਾਂ ਸਾਡੀਆਂ ਹੋਈਆਂ, ਅਸੀਂ ਹਾਰ ਗਏ, ਧੋਖਾ ਹੋਇਆ, ਹੇਰਾ ਫੇਰੀ ਜੋ ਵੀ ਹੋਇਆ। ਜਿਹੜਾ ਅੰਗਰੇਜ਼ ਸੀ ਇਹ ਬਹੁਤ ਸਿਆਣਾ ਸੀ। ਇਹਨੇ ਆ ਕੇ ਪਹਿਲਾਂ ਤਾਂ ਪੰਜਾਬ ਦੇ ਵਿੱਚ ਸਾਡੇ 'ਤੇ ਜ਼ੁਲਮ ਕੀਤਾ, ਸਾਡੇ ਤੋਂ ਹਥਿਆਰ ਲੈ ਲਏ, ਸਾਡੀਆਂ ਕਿਤਾਬਾਂ ਫੂਕਣੀਆਂ ਸ਼ੁਰੂ ਕਰਤੀਆਂ। ਪਰ ਇਹਨਾਂ ਨੇ ਬੜੀ ਜਲਦੀ ਇਹ ਰਿਅਲਾਈਜ਼ ਕਰ ਲਿਆ ਵੀ ਅਸੀਂ ਗਲਤ ਲੋਕਾਂ ਨਾਲ ਲੜ ਰਹੇ ਹਾਂ। ਉਹਨਾਂ ਨੂੰ ਸਮਝ ਸੀ। ਉਹਨਾਂ ਨੇ ਕੀ ਕੀਤਾ, ਜਿੰਨੇ ਵੀ ਨੌਜਵਾਨ ਸਿੱਖ ਸੀਗੇ ਆਪਣੇ ਪੁਲਿਸ ਫੌਜ 'ਚ ਭਰਤੀ ਕਰਨੇ ਸ਼ੁਰੂ ਕਰ ਲਏ। ਵੀ ਇਹਦੇ ਦੋ ਮਕਸਦ ਸੀ, ਇੱਕ ਤਾਂ ਹਾਂ ਨਹੀਂ ਨਹੀਂ ਉਹਨਾਂ ਨੇ ਸਾਡਾ ਫਾਇਦਾ ਲਿਆ।
ਸਾਡਾ ਸਾਡਾ ਕਿਰਦਾਰ ਝਲਕਦਾ ਸੀ ਇਸ ਗੱਲ
ਇੱਕ ਤਾਂ ਉਹਨਾਂ ਨੇ ਦੇਖਿਆ ਵੀ ਇਹ ਵਧੀਆ ਜੁਝਾਰੂ ਫੌਜੀ ਨੇ, ਅਸੀਂ ਇਹਨਾਂ ਨੂੰ ਯੂਜ਼ ਕਰਾਂਗੇ ਐਜ਼ ਅ ਮਰਸਨਰੀ।
ਕੌਮ ਹੈ।
ਦੂਜਾ, ਇਹ ਪੰਜਾਬ 'ਚ ਬਗਾਵਤ ਨਹੀਂ ਕਰਨਗੇ। ਸੋ ਸ- ਬਹੁਤ ਜ਼ਿਆਦਾ ਨੌਜਵਾਨਾਂ ਨੂੰ ਭਰਤ ਕੇ ਭਰਤੀ ਕਰਕੇ ਪਿੰਡਾਂ 'ਚੋਂ ਫੌਜ 'ਚ ਲੈ ਕੇ ਕਿਤੇ ਨੂੰ Singapore, Malaysia, Hong Kong, Indo China ਇੱਧਰ ਲਾ ਤਾ।
ਪਰ ਜਦੋਂ ਉਹਨਾਂ ਚੋਂ ਕਈ ਬੰਦੇ ਰਿਟਾਇਰ ਹੋਏ, ਜਿਹੜੇ ਥੋੜ੍ਹੇ ਹੋਰ ਕੀ ਕਹਿੰਦੇ ਆ ਦਲੇਰ ਸੀ, ਉਹ ਕਹਿੰਦੇ ਥੋੜ੍ਹਾ ਹੋਰ ਅੱਗੇ ਜਾਈਏ, ਉਹ ਅਮਰੀਕਾ ਆ ਗਏ।
ਜੀ।
ਅਮਰੀਕਾ ਆ ਕੇ ਉਹਨਾਂ ਨੂੰ ਬਹੁਤ ਚੰਗਾ ਲੱਗਿਆ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਜਿਹੜੇ ਇੰਡੀਆ ਤੋਂ ਲੋਕ ਉਹਨੇ ਉਰੇ ਆ ਕੇ ਸਿਟੀਜ਼ਨ ਨਹੀਂ ਬਣ ਸਕਦੇ। ਫਿਰ ਇੱਥੇ ਦੇ ਮਸਲਿਆਂ 'ਚ ਉਹ ਉਹਨਾਂ ਨੇ ਆ ਕੇ ਆਪਣੀ ਫਾਈਟ ਕੀਤੀ, ਆਪਣੇ ਹੱਕ ਲਏ। ਅਤੇ ਉਹਨਾਂ 'ਚੋਂ ਕੁਛ ਸੀ ਜਿਹੜੇ ਹੋਰ ਵੀ ਜ਼ਿਆਦਾ ਜਿਹੜੇ ਹਿੰਮਤ ਵਾਲੇ ਸੀ, ਉਹ ਕਹਿੰਦੇ ਜਾ ਕੇ ਅਸੀਂ ਪੰਜਾਬ ਨੂੰ ਜਾਂ ਹਿੰਦੁਸਤਾਨ ਨੂੰ ਆਜ਼ਾਦ ਕਰਾਈਏ। ਉਹ ਜਾ ਕੇ ਗਦਰ ਪਾਰਟੀ ਬਣੀ, ਉਹਨਾਂ ਨੇ ਜਾ ਕੇ ਸ਼ਹੀਦੀਆਂ ਕੀਤੀਆਂ। ਸੋ ਸਾਡੇ ਵਿੱਚ ਇਹ ਸ਼ੁਰੂ ਤੋਂ ਇਹ ਗੁਰੂਆਂ ਨੇ ਇੱਕ ਜਜ਼ਬਾ ਭਰਿਆ, ਬੇਇਨਸਾਫੀ ਨਾਲ ਲੜਨਾ, ਹੱਕ ਸੱਚ ਨਾਲ ਲਈ ਲੜਨਾ, ਮਾਨਵਤਾ ਦੇ ਭਲਾ, ਸੇਵਾ ਕਰਨੀ ਬਿਨਾਂ ਕਿਸੇ ਨੂੰ। ਸੋ ਜਿੰਨੀ ਦੇਰ ਤਾਈਂ ਉਹ ਕਦਰਾਂ ਕੀਮਤਾਂ ਅਸੀਂ ਆਪਣੀਆਂ ਜਿੰਦੀਆਂ ਰੱਖਾਂਗੇ, ਸਾਡੀ ਕੌਮ ਚੜ੍ਹਦੀ ਕਲਾ 'ਚ ਰਹੇਗੀ।
ਅੱਛਾ, ਇਹ ਦੋ ਤਿੰਨ ਕੁ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਉਹ ਪਹਿਲੇ ਪਹਿਲੇ ਤੁਸੀਂ ਦੱਸੇ, ਪਹਿਲਾ ਸਿੱਖ ਇਹ ਪ੍ਰਾਪਤੀ, ਪਹਿਲਾ ਸਿੱਖ ਅਮਰੀਕਨ ਕੌਣ ਬਣਿਆ ਜਿਹਨੇ ਸਿਟੀਜ਼ਨਸ਼ਿਪ ਲਈ, ਕਿੰਨਾ ਕੁ ਸੰਘਰਸ਼ ਕੀਤਾ, ਪਹਿਲਾ ਜੱਜ ਕੌਣ ਬਣਿਆ, ਦੋ ਤਿੰਨ ਕੁ ਦੱਸੋਗੇ ਪਲੀਜ਼?
ਨਹੀਂ, ਇੱਦਾਂ ਹੈਗਾ ਵੀ ਇਹ ਬੜਾ ਕਹਿਣਾ ਮੁਸ਼ਕਿਲ ਆ ਵੀ ਪਹਿਲਾਂ ਕੌਣ ਬਣਿਆ, ਪਰ ਜਿਹਨਾਂ ਦੀ ਜਿਹੜੀ ਸਟੋਰੀ ਆ, ਜਿਹੜੀ ਸਿਟੀਜ਼ਨਸ਼ਿਪ ਦੀ ਲੜਾਈ ਆ, ਇਹ ਮੈਂ ਆਪਣੇ ਦੇਖਣ ਵਾਲਿਆਂ ਨੂੰ ਦੱਸਦਾ ਵੀ ਅਮਰੀਕਾ ਵੀ ਇੱਕ ਦਿਨ 'ਚ ਨਹੀਂ ਬਣ ਗਿਆ।
ਹਾਂਜੀ ਜੀ।
ਉਹ ਇੱਕ ਕਹਾਵਤ ਆ ਵੀ Rome was not built in one day. ਕੋਈ ਵੀ ਸਮਾਜ ਜਾਂ ਮੁਲਕ ਜਾਂ ਸਟੇਟ ਉਹ ਇੱਕ ਦਿਨ 'ਚ ਉਹ ਨਹੀਂ ਬਣ ਜਾਂਦੀ। ਉਹਦੇ ਲਈ ਮਿਹਨਤ ਕਰਕੇ ਜਿਵੇਂ ਘਰ ਬਣਾਇਆ ਜਾਂਦਾ, ਇੱਦਾਂ ਮੁਲਕ ਬਣਾਏ ਜਾਂਦੇ ਨੇ।
ਕਿਸੇ ਨੇ ਸਟੈਪ ਤਾਂ ਸਟਾਰਟ ਕੀਤਾ।
ਮੈਂ ਆਂਦਾ ਸੋ ਸੋ ਅਮਰੀਕਾ ਦੇ ਵਿੱਚ ਜਦੋਂ ਸਤਾਰਾਂ ਸੌ ਨੱਬੇ 'ਚ ਇਹਨਾਂ ਨੇ ਇਹ ਕਾਨੂੰਨ ਬਣਾਇਆ ਸੀ ਵੀ ਸਿਰਫ ਗੋਰੀ ਚਮੜੇ ਵਾਲੇ ਲੋਕ ਹੀ ਅਮਰੀਕਾ ਦੇ ਬਸ਼ਿੰਦੇ ਬਣ ਸਕਦੇ ਜਾਂ ਸਿਟੀਜ਼ਨ ਬਣ ਸਕਦੇ ਨੇ।
ਸਿਟੀਜ਼ਨ। ਹੂੰ ਹੂੰ
ਜਿਹੜੇ ਐਫਰੋ ਅਮਰੀਕਨ ਜਾਂ ਕਾਲੇ ਲੋਕ ਸੀਗੇ, ਉਹਨਾਂ ਨੂੰ ਇਹਨਾਂ ਨੇ ਸਿਵਲ ਜਦੋਂ ਵਾਰ ਹੋਈ ਅਠਾਰਾਂ ਸੌ ਨਾਈਨਟੀਨ ਸੈਂਚੁਰੀ ਦੇ ਐਂਡ ਦੇ ਵਿੱਚ ਆਲਮੋਸਟ, ਜਦੋਂ ਸਾਡਾ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਕੁਝ ਸਾਲ ਪਹਿਲਾਂ ਤੇ ਸਿਵਲ ਵਾਰ ਹੋਈ ਅਮਰੀਕਾ 'ਚ, ਕਾਲਿਆਂ ਦੇ ਹੱਕਾਂ ਪਿੱਛੇ ਲੜਾਈ ਹੋਈ, ਜਿਹੜਾ ਜਿਹੜਾ ਨਾਰਥ ਤੇ ਸਾਊਥ ਦੀ ਬਹੁਤ ਵੱਡੀ ਲੜਾਈ ਹੋਈ, ਮਤਲਬ ਉਹਦੇ ਵਿੱਚ ਉਹਨਾਂ ਨੇ ਫਿਰ ਕਾਲੇ ਲੋਕਾਂ ਨੂੰ ਸਿਟੀਜ਼ਨ ਬਣਨ ਦੇ ਹੱਕ ਦੇ ਦਿੱਤੇ, ਪਰ ਵੋਟ ਪਾਉਣ ਦਾ ਹੱਕ ਉੱਨੀ ਸੌ ਸਿਕਸਟੀਜ਼ 'ਚ ਆ ਕੇ ਮਿਲਿਆ।
ਜੀ ਜੀ ਜੀ
ਜਿਹੜੇ ਇੰਡੀਆ ਤੋਂ ਜਾਂ ਹੋਰ ਲੋਕ ਸੀ, ਉਹ ਇੱਥੇ ਆ ਕੇ ਸਿਟੀਜ਼ਨ ਨਹੀਂ ਸੀ ਬਣ ਸਕਦੇ।
ਜੀ।
ਸੋ ਇੱਕ ਜਾਪਾਨੀ ਬੰਦਾ ਸੀ, ਉਹਦੀ ਚਮੜੀ ਬੜੀ ਚਿੱਟੀ ਸੀ, ਉਹ ਇੱਥੇ ਜੰਮਿਆ ਸੀ।
ਜੀ ਜੀ।
ਉਹ ਗਿਆ ਸੁਪਰੀਮ ਕੋਰਟ ਕੋਲੇ, ਸੁਪਰੀਮ ਕੋਰਟ ਨੂੰ ਜਾ ਕੇ ਕਿਹਾ ਵੀ ਮੇਰਾ ਰੰਗ ਗੋਰਾ। ਉਹ ਕਹਿੰਦੇ ਹਾਂ ਤੇਰਾ ਰੰਗ ਗੋਰਾ, ਪਰ ਤੇਰੀ ਜਿਹੜੀ ਨਸਲ ਆ ਉਹ ਕਕੇਸ਼ੀਅਨ ਨਹੀਂ ਹੈਗੀ।
ਮੈਨੂੰ
ਤੋ ਫਿਰ ਆਪਣਾ ਇੱਕ ਬੰਦਾ ਭਗਤ ਸਿੰਘ ਥਿੰਦ, ਉਹਨੇ ਜਿਹਨੇ ਕਿ ਵਰਲਡ ਵਾਰ, ਪਹਿਲੀ ਵਰਲਡ ਮਹਾਜੰਗ ਜੰਗ ਜਿਹੜੀ ਵਰਲਡ ਵਾਰ ਵਨ ਦੇ ਵਿੱਚ ਫੌਜ ਵਿੱਚ ਕੰਮ ਕੀਤਾ ਸੀ, ਉਦੋਂ ਇੱਕ ਕਾਨੂੰਨ ਸੀ ਵੀ ਜੇ ਕਿਸੇ ਨੇ ਫੌਜ 'ਚ ਕੰਮ ਕੀਤਾ ਉਹਨੂੰ ਸਿਟੀਜ਼ਨ ਬਣਨ ਦਾ ਹੱਕ ਦੇ ਦਿੰਦੇ ਸੀ।
ਜੀ ਜੀ।
ਪਰ ਕੀ ਹੋਇਆ ਵੀ ਉਹਨੇ ਜਦੋਂ ਟਰਾਈ ਕੀਤੀ ਉਹ ਨਹੀਂ ਬਣਿਆ। ਉਹ all the way up to Supreme Court ਗਿਆ ਉੱਨੀ ਸੌ ਤੇਈ 'ਚ।
ਜੀ
ਉਹਨੇ ਕੇਸ ਲੜਿਆ ਵੀ ਮੈਂ ਜਿਹੜੇ ਮੋਸਟਲੀ ਪੰਜਾਬੀ ਨੇ ਜਾਂ ਨਾਰਥ ਇੰਡੀਅਨ ਲੋਕ ਨੇ, ਉਹ ਕਕੇਸ਼ੀਅਨ ਆ ਨਸਲ ਸਾਡੀ।
ਜੀ।
ਉਹ ਯੂ ਐਸ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਵੀ ਤੂੰ ਕਕੇਸ਼ੀਅਨ ਤਾਂ ਹੈਗਾ, ਪਰ ਜਿਹੜੀ ਆਮ ਲੋਕਾਂ ਦੀ ਸਮਝ ਮੁਤਾਬਕ ਤੂੰ ਗੋਰਾ ਨਹੀਂ ਆ। ਸੋ ਅਸੀਂ ਸਿਟੀਜ਼ਨਸ਼ਿਪ ਡਿਨਾਈ ਕਰਤੀ।
ਫਿਰ ਆਪਣੇ ਲੋਕਾਂ ਨੇ ਬਹੁਤ ਪੰਜਾਬੀ ਜਿਹੜੇ ਖ- ਸਿੱਖ ਬੰਦੇ ਸੀ, ਉਹਨਾਂ ਨੇ ਮੈਕਸੀਕਨ ਲੇਡੀਜ਼ ਨਾਲ ਵਿਆਹ ਕਰਾਏ, ਕਿਉਂਕਿ ਜਿਹੜਾ ਕੈਲੀਫੋਰਨੀਆ ਸੀ ਇਹ ਮੈਕਸੀਕੋ ਦਾ ਹਿੱਸਾ ਸੀ ਅਠਾਰਾਂ ਸੌ ਪੰਜਾਹ ਥਾਈਂ।
ਜੀ
ਸੋ ਇੱਥੇ ਆਲਰੇਡੀ ਮੈਕਸੀਕਨ ਰਹਿੰਦੇ ਸੀ, ਉਹਨਾਂ ਨੇ ਕਿਸੇ ਨੇ ਪਰਵਾਹ ਨਹੀਂ ਕੀਤੀ। ਗੋਰੇ ਨਾਲ ਵਿਆਹ ਨਹੀਂ ਸੀ ਕਰਾ ਸਕਦੇ ਗੋਰੇ ਗੋਰੀਆਂ ਨਾਲ। ਉਹ ਜਿਹੜਾ ਜਿਹੜੇ ਜਿਹੜੀ ਤੁਸੀਂ ਦੂਜੀ ਗੱਲ ਕਰ ਰਹੇ ਹੋ, ਦਲੀਪ ਸਿੰਘ ਸਾਂਢ ਸੀ, ਜਿਨ੍ਹਾਂ ਨੇ ਚੈਕੋਸਲੋਵਾਕੀਅਨ ਗੋਰੀ ਕੁੜੀ ਨਾਲ ਵਿਆਹ ਕਰਾਇਆ ਸੀ, ਪਰ ਉਹਨਾਂ ਨੂੰ ਸਿਟੀਜ਼ਨਸ਼ਿਪ ਨਹੀਂ ਮਿਲੀ। ਇਸ ਕਰਕੇ ਉਹਨਾਂ ਨੂੰ ਸਿਟੀਜ਼ਨਸ਼ਿਪ ਉੱਨੀ ਸੌ ਛਿਆਲੀ 'ਚ ਇੱਕ ਲੂਸੀ ਸੈਲਰ ਐਕਟ ਸੀ, ਆਪਣੇ ਲੋਕਾਂ ਨੇ ਪੈਸੇ ਕੱਟ ਕੇ ਇਕੱਠੇ ਕਰਕੇ ਬਹੁਤ ਲੌਬੀ ਕੀਤੀ।
ਜੀ
ਫਿਰ ਪ੍ਰੈਜ਼ੀਡੈਂਟ ਹੈਰੀ ਟਰੂਮੈਨ ਨੇ ਬਿੱਲ ਸਾਈਨ ਕੀਤਾ ਲੂਸੀ ਸੈਲਰ ਐਕਟ, ਵੀ ਜਿਹੜੇ ਆਲਰੇਡੀ ਲੋਕ ਇੱਥੇ ਇੰਡੀਆ ਤੋਂ ਰਹਿ ਰਹੇ ਆ ਨਾ, ਉਹ ਸਿਟੀਜ਼ਨ ਬਣ ਸਕਦੇ ਆ। ਫਿਰ ਉਹ ਉੱਨੀ ਸੌ ਛਿਆਲੀ ਸਿਟੀਜ਼ਨ ਬਣੇ। ਫਨੀ ਗੱਲ ਦੱਸਦਾ, ਸਿਟੀਜ਼ਨ ਬਣ ਕੇ ਉਹ ਜੱਜ ਦੀ ਇਲੈਕਸ਼ਨ 'ਚ ਖੜਾ ਹੋਇਆ, ਕਿਉਂਕਿ ਉਹਨੇ ਲਾਅ ਦੀ ਡਿਗਰੀ ਕੀਤੀ ਸੀ ਯੂਸੀ ਬਰਕਲੀ ਤੋਂ, ਜਿਹੜੀ ਬੜੀ ਦੁਨੀਆ ਦੀ ਵੱਡੀ ਹੋਈ ਯੂਨੀਵਰਸਿਟੀ, ਅਮਰੀਕਾ ਦੀ ਟੌਪ ਦੀਆਂ ਯੂਨੀਵਰਸਿਟੀਆਂ 'ਚ ਆ।
ਜੀ
ਉਹ ਉਹਨੂੰ ਖੜਾ ਨਹੀਂ ਹੋਣ ਦਿੱਤਾ, ਕਹਿੰਦੇ ਵੀ ਅਜੇ ਤੈਨੂੰ ਦੋ ਸਾਲ ਨਹੀਂ ਹੋਏ ਸਿਟੀਜ਼ਨ ਬਣਨੇ ਨੂੰ।
ਜੀ
ਫਿਰ ਉਹ ਫਿਰ ਉਹ ਦੁਬਾਰਾ ਖੜਾ ਹੋਇਆ, ਫਿਰ ਉਹ ਉਹਨੇ ਆਪਣਾ ਨਾਂ ਲਿਖਿਆ ਡੀ ਐਸ ਸਾਂਢ, ਉਹਦਾ ਨਾਂ ਦਲੀਪ ਸਿੰਘ ਸਾਂਢ ਸੀ। ਜਦੋਂ ਉਹਨੇ ਜੱਜ ਬਣਨ ਤੋਂ ਬਾਅਦ ਉਹਨੂੰ ਕਾਂਗਰਸ ਲਈ ਖੜਾ ਹੋਇਆ, ਜਿਹੜੇ ਇਲਾਕੇ ਤੋਂ ਖੜਾ ਹੋਇਆ ਸੀ ਉੱਥੇ ਕਦੇ ਨਾ ਤਾਂ ਕੋਈ ਡੈਮੋਕਰੇਟ ਗੋਰਾ ਵੀ ਨਹੀਂ ਸੀ ਬਣਿਆ, ਤੇ ਦੂਜੀ ਗੱਲ ਭੂਰੇ ਜਾਂ ਪੰਜਾਬੀ ਬੰਦੇ ਲਈ ਤਾਂ ਕੋਈ ਚਾਂਸ ਹੀ ਨਹੀਂ ਸੀ।
ਜੀ
ਜਦੋਂ ਉਹਨੇ ਆਪਣਾ ਨਾਂ ਭਰਿਆ ਨਾ ਵੀ ਮੇਰਾ ਨਾਂ ਡੀ ਐਸ ਸਾਂਢ ਆ, ਤੇ ਉਹ ਜਿਹੜੀ ਉਹਦੀ ਓਪੋਨੈਂਟ ਸੀ, ਉਹ ਲੇਡੀ ਸੀ ਜਿਹੜੀ, ਉਹ ਅਮਰੀਕਾ 'ਚ ਉਹਨੇ ਪਹਿਲੀ ਵਾਰੀ ਜਹਾਜ਼ ਫਲਾਈ ਕੀਤਾ ਸੀ, ਉਹ ਬੜੀ ਵੈਲ ਨੋਨ ਸੈਲੀਬ੍ਰਿਟੀ ਸੀ।
ਸਾਂਢ ਜੀ
ਉਹਨੂੰ ਕਹਿੰਦੀ ਵੀ ਇਹਦਾ ਨਾਂ ਡੀ ਐਸ ਸਾਂਢ ਨਹੀਂ, ਇਹਦਾ ਨਾਂ ਦਲੀਪ ਸਿੰਘ ਸਾਂਢ ਆ, ਇਹ ਤਾਂ ਇੰਡੀਆ ਦਾ ਬੰਦਾ, ਇਹ ਰਸ਼ੀਆ ਦਾ ਦੋਸਤ ਨੇ, ਕਿ ਇੰਡੀਆ ਦੀ ਉਦੋਂ ਬੜੀ ਰਸ਼ੀਆ ਨਾਲ ਦੋਸਤੀ ਸੀ।
ਜੀ
ਸੋ ਪਰ ਉਹਨੇ ਇਹ ਸਾਬਤ ਕੀਤਾ, ਕਹਿੰਦਾ ਮੈਂ ਅਮਰੀਕਨ ਆ ਹੁਣ ਤੇ ਮੈਂ ਇਸ ਕੰਟਰੀ ਨੂੰ ਵਧੀਆ ਬਣਾਉਣਾ ਚਾਹੁੰਦਾ।
ਹੂੰ
ਤੇ ਉਹ ਇਕੱਲੇ ਇਕੱਲੇ ਲੋਕਾਂ ਦੇ ਘਰਾਂ 'ਚ ਜਾ ਕੇ ਮਿਲਿਆ। ਦੇਖ ਲਓ ਜੀ, ਉਹ ਕਾਂਗਰਸਮੈਨ ਬਣਿਆ, ਪਹਿਲੀ ਵਾਰੀ ਬਣਿਆ, ਦੂਜੀ ਵਾਰੀ ਬਣਿਆ, ਤੀਜੀ ਵਾਰੀ ਬਣਿਆ।
ਵਾਹ, ਕੀ ਬਾਤ ਹੈ।
ਜਿਹੜੀ ਜਿਹੜੀ ਅਮਰੀਕਾ ਤੇ ਇੰਡੀਆ ਦੇ ਰਿਲੇਸ਼ਨ ਇੰਪਰੂਵ ਕਰਨ ਦੇ ਵਿੱਚ ਉਹ ਫੋਰਨ ਕਮੇਟੀ ਦਾ ਮੈਂਬਰ ਸੀ, ਤੇ ਉਹ ਪ੍ਰੈਜ਼ੀਡੈਂਟ ਜੌਨਸਨ ਲਿੰਡਨ ਤੇ ਜੌਨ ਐਫ ਕੈਨੇਡੀ ਦੇ ਬਹੁਤ ਨੇੜੇ ਸੀ। ਤੇ ਉਹ ਬੰਦਾ ਮਤਲਬ ਪਹਿਲਾ ਸਿੱਖ ਬੰਦਾ ਅਮਰੀਕਾ ਦਾ ਕਾਂਗਰਸਮੈਨ ਬਣਿਆ, ਪਹਿਲਾ ਇੰਡੀਅਨ ਸੀ ਉਹ, ਪਹਿਲਾ ਏਸ਼ੀਅਨ ਅਮਰੀਕਨ ਸੀ, ਬਾਕੀ ਸਾਰੇ ਬੰਦੇ ਉਹ 'ਚ ਬਣੇ ਆ। ਪਰ ਆਪਣੇ ਜਿਹੜੇ ਬਜ਼ੁਰਗ ਆ ਉਹਨਾਂ ਦੀ ਇੰਨੀ ਘਾਲਣਾ ਘਾਲੀ ਹੋਈ ਆ ਜਿਹੜੀ ਕਿ ਸਾਡੀ ਜਿਹੜੀ ਨਵੀਂ ਪੁਸ਼ਤਾ ਨੂੰ ਪਤਾ ਹੀ ਨਹੀਂ। ਉਹ ਸੋਚਦੇ ਆ ਵੀ ਅਮਰੀਕਾ ਆ ਗਏ, ਸੌਖਾ ਹੀ ਆ ਗਏ।
ਪਰ ਤੁਹਾਡੀ ਜਿਹੜੀ ਇਹ ਅੱਜ ਦੀ ਮੈਂ ਦੇਖੀ ਹੈ ਨਾ, ਖਾਸ ਕਰਕੇ ਜਿੰਨੇ ਲੋਕੀ ਦੇਖੇ ਬੜੇ ਜਜ਼ਬਾਤੀ ਸੀ, ਉਹ ਦੇਖਦੇ ਪਏ ਸੀ ਵੀ ਕਮਾਲ ਹੋਈ ਜਾਂਦੀ ਹੈ। ਤੁਸੀਂ ਇਹ ਥੋੜੇ ਮਿੰਟਾਂ ਵਿੱਚ, ਜਿਵੇਂ ਪੰਜਾਬੀ 'ਚ ਕਹਿੰਦੇ ਨੇ ਕਹਾਵਤ, ਗਾਗਰ ਵਿੱਚ ਸਾਗਰ ਭਰਨਾ, ਤੁਸੀਂ ਉਹ ਕੰਮ ਕੀਤਾ।
ਮੈਂ ਇਹ ਕਹਾਂਗਾ ਵੀ ਇਹ ਸਾਡੇ ਵੱਡੇ ਭਾਗ ਨੇ ਵੀ ਸਾਨੂੰ ਇੱਕ ਜਜ਼ਬਾ ਦਿੱਤਾ ਗੁਰੂਆਂ ਨੇ। ਸਾਡੇ ਬੰਦੇ ਘਾਲਣਾ ਘਾਲਣ 'ਚ ਬਹੁਤ ਹਿੰਮਤੀ ਨੇ। ਦੇਖੋ ਜੀ, ਦੁਨੀਆ 'ਚ ਘਾਲਣਾ ਘਾਲਣੇ ਬਿਨਾਂ ਕੁਛ ਨਹੀਂ ਬਣਦਾ, ਤੇ ਇਹ ਸਾਡੇ ਤੇ ਵਾਹਿਗੁਰੂ ਮਿਹਰ ਰੱਖੇ ਵੀ ਅਸੀਂ ਇੱਦਾਂ ਹੀ ਜਜ਼ਬਾ ਰੱਖੀਏ। ਜਿਹੜੇ ਜਿੰਨੇ ਵੀ ਇੰਡੀਆ ਤੋਂ ਲੋਕ ਆਏ ਨੇ ਉਹਨਾਂ ਲਈ ਦਰਵਾਜ਼ੇ ਸਾਡੇ ਲੋਕਾਂ ਨੇ ਖੋਲ੍ਹੇ ਨੇ। ਜਿਹੜੇ ਨੱਬੇ ਪਰਸੈਂਟ ਲੋਕ ਜਿਹੜੇ ਆਏ ਆ ਨਾ ਉੱਨੀ ਸੌ ਤੀਹ ਚਾਲੀ ਵੀਹ ਤੋਂ ਪਹਿਲਾਂ, ਉਹ ਪੰਜਾਬ ਤੋਂ ਆਏ ਸੀ, ਮੈਜੋਰਟੀ ਸਿੱਖ ਸੀਗੇ।
ਜੀ
ਤੇ ਇਹ ਪਰ ਉਹ ਇਹ ਬੜੇ ਸਾਂਝੀਵਾਲਤਾ ਵਾਲੇ ਸੀ। ਜਦੋਂ ਸਟਾਕਟਨ ਗੁਰੂ ਘਰ ਉੱਨੀ ਸੌ ਬਾਰਾਂ 'ਚ ਬਣਿਆ, ਉਦੋਂ ਤੁਸੀਂ ਇੱਥੇ ਪ੍ਰਾਪਰਟੀ ਨਹੀਂ ਸੀ ਖਰੀਦ ਸਕਦੇ, ਪਰ ਲਾਲਚ ਇੱਕ ਐਗਜ਼ੈਂਪਸ਼ਨ ਸੀ ਵੀ ਧਾਰਮਿਕ ਥਾਂ ਬਣਾ ਸਕਦੇ ਹਾਂ। ਸਟਾਕਟਨ ਗੁਰੂ ਘਰ ਬਣਿਆ, ਖਾਲਸਾ ਜਿਹੜੀ ਪੈਸੀਫਿਕ ਦੀਵਾਨ ਸੁਸਾਇਟੀ ਨੇ ਉਹ ਬਣਾਇਆ ਸੀ। ਇੱਕ ਗੁਰੂ ਘਰ ਬਣਾਇਆ ਸੀ ਵੈਂਕੂਵਰ ਤੇ ਇੱਕ ਬਣਾਇਆ ਸੀ ਕੈਲੀਫੋਰਨੀਆ ਸਟਾਕਟਨ।
ਜੀ
ਸਟਾਕਟਨ ਗੁਰੂ ਘਰ ਦੇ ਵਿੱਚ ਉਹਨਾਂ ਨੇ ਮੁਸਲਮਾਨ ਬਰਾਦਰੀ ਨੂੰ ਇੱਕ ਥਾਂ ਦਿੱਤੀ ਹੋਈ ਸੀ ਨਮਾਜ਼ ਪੜ੍ਹਨ ਲਈ।
ਗੁਰੂ ਘਰ ਦੇ ਵਿੱਚ।
ਗੁਰੂ ਘਰ ਦੇ ਵਿੱਚ ਇਹ ਵੀ ਸ਼ੁੱਕਰਵਾਰ ਨੂੰ ਭਾਈ ਤੁਹਾਨੂੰ ਤੁਸੀਂ ਇੱਥੇ ਪੜ੍ਹ ਲਓ, ਤੁਹਾਡੇ ਕੋਲ ਤਾਂ ਪੰਜਾਬੀ ਮੁਸਲਮਾਨਾਂ ਨੂੰ। ਉੱਥੇ ਹਿੰਦੂ ਤਾਂ ਆਉਂਦੇ ਹੀ ਆਉਂਦੇ ਸੀ, ਕ੍ਰਿਸਚੀਅਨ ਵੀ ਆਉਂਦੇ ਸੀ, ਪੰਜਾਬੀ। ਕਿਸੇ ਲਈ ਦਰਵਾਜ਼ੇ ਬੰਦ ਨਹੀਂ ਸੀ। ਸਿੱਖੀ ਦੀ ਜਿਹੜੀ ਸਿਫਤ ਹੈ ਵੀ ਸਾਡੇ ਦਰਵਾਜ਼ੇ ਕਿਸੇ ਲਈ ਬੰਦ ਨਹੀਂ। ਇਹ ਸਾਨੂੰ ਭੁੱਲਣਾ ਨਹੀਂ ਚਾਹੀਦਾ।
ਬਹੁਤ ਧੰਨਵਾਦ।
ਦਰਵਾਜ਼ੇ ਨਾ ਬੰਦ ਕਰੋ।
ਬਹੁਤ ਧੰਨਵਾਦ।
Thank you ਜੀ।